ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭੈਰਵ ਮਹੱਲਾ ਤੀਜਾ। ਸ਼ਬਦ ਵਿਚਾਰੇ ਸੋ ਜਨ ਸਾਚਾ, ਜਿਨ ਕੈ ਹਿਰਦੈ ਸਾਚਾ ਸੋਈ। ਸਾਚੀ ਭਗਤ ਕਰਹਿ ਦਿਨ ਰਾਤੀ, ਤਾਂ ਤਨ ਦੂਖ ਨਾ ਹੋਈ। ਭਗਤ ਭਗਤ ਕਹੈ ਸਭ ਕੋਈ।
ਭਗਤ ਭਗਤ ਇੱਥੇ ਵਿਸਰਾਮ। ਕਹੈ ਸਭ ਕੋਈ।
ਭਗਤ ਭਗਤ ਕਹੈ ਸਭ ਕੋਈ, ਬਿਨ ਸਤਿਗੁਰ ਸੇਵੇ ਭਗਤ ਨਾ ਪਾਈਐ। ਪੂਰੈ ਭਾਗ ਮਿਲੈ ਪ੍ਰਭ ਸੋਈ। ਰਹਾਉ। ਮਨਮੁਖ ਮੂਲ ਗਵਾਵਹਿ ਲਾਭ ਮਾਗਹਿ, ਲਾਹਾ ਲਾਭ ਕਿਦੂ ਹੋਈ। ਜਮ ਕਾਲ ਸਦਾ ਹੈ ਸਿਰ ਉਪਰ, ਦੂਜੈ ਭਾਇ ਪਤ ਖੋਈ। ਬਹਿਲੇ ਭੇਖ ਭਵਹਿ ਦਿਨ ਰਾਤੀ, ਹਉਮੈ ਰੋਗ ਨਾ ਜਾਈ।
ਹਉਮੈ ਰੋਗ ਨਾ ਜਾਈ।
ਪੜ ਪੜ ਲੂਜਹਿ ਬਾਦ ਵਖਾਣਹਿ, ਮਿਲ ਮਾਇਆ ਸੁਰਤ ਗਵਾਈ।
ਗਵਾਈ ਪਾਠ ਹੈ, ਗਵਾਈ ਨਹੀਂ, ਮੇਰੇ ਗਵਾਈ ਛਪਿਆ ਸੀ, ਗਵਾਈ ਪਾਠ ਹੈ।
ਸਤਿਗੁਰ ਸੇਵਹਿ ਪਰਮ ਗਤ ਪਾਵਹਿ, ਨਾਮ ਮਿਲੈ ਵਡਿਆਈ। ਨਾਨਕ ਨਾਮ ਜਿਨਾ ਮਨ ਵਸਿਆ, ਦਰ ਸਾਚੈ ਪਤ ਪਾਈ।
ਭੈਰੋ ਮਹੱਲਾ ਤੀਜਾ। ਮਨਮੁਖ ਆਸਾ ਨਹੀਂ ਉਤਰੈ, ਦੂਜੈ ਭਾਇ ਖੁਆਏ। ਮਨਮੁਖ ਆਸਾ ਨਹੀਂ ਉਤਰੈ, ਇੱਥੇ ਵਿਸਰਾਮ। ਦੂਜੈ ਭਾਇ ਖੁਆਏ। ਉਦਰ ਨੈ ਸਾਣ ਨਾ ਭਰੀਐ ਕਬਹੂ, ਤ੍ਰਿਸ਼ਨਾ ਅਗਨ ਪਚਾਏ। ਇਹ ਉਦਰ ਨੈ ਸਾਣ ਵੱਖਰਾ ਪਾਠ ਕਰਨਾ ਹੈ, ਨੈ ਸਾਣ ਇਕੱਠਾ ਨਹੀਂ ਕਹਿ ਦੇਣਾ। ਉਦਰ ਨੈ ਸਾਣ ਨਾ ਭਰੀਐ ਕਬਹੂ, ਇੱਥੇ ਵਿਸਰਾਮ ਹੈ। ਤ੍ਰਿਸ਼ਨਾ ਅਗਨ ਪਚਾਏ। ਸਦਾ ਆਨੰਦ RAM ਰਸ ਰਾਤੇ, ਹਿਰਦੈ ਨਾਮ ਦੁਬਿਧਾ ਮਨ ਭਾਗੀ। ਹਰ ਹਰ ਅੰਮ੍ਰਿਤ ਪੀ ਤ੍ਰਿਪਤਾਤੇ। ਰਹਾਉ। ਆਪੇ ਪਾਰ ਬ੍ਰਹਮ ਸ੍ਰਿਸ਼ਟ ਜਿਨ ਸਾਜੀ, ਸਿਰ ਸਿਰ ਧੰਦੈ ਲਾਏ। ਮਾਇਆ ਮੋਹ ਕੀਆ ਜਿਨ ਆਪੇ, ਆਪੇ ਦੂਜੈ ਲਾਏ। ਤਿਸ ਨੂੰ ਕਿਹੋ ਕਹੀਐ ਜੇ ਦੂਜਾ ਹੋਵੈ, ਸਭ ਤੁਧੈ ਮਾਹਿ ਸਮਾਏ। ਗੁਰਮੁਖ ਗਿਆਨ ਤਤ ਵਿਚਾਰਾ, ਜੋਤੀ ਜੋਤ ਮਿਲਾਏ। ਸੋ ਪ੍ਰਭ ਸਾਚਾ ਸਦ ਹੀ ਸਾਚਾ, ਸਾਚਾ ਸਭ ਆਕਾਰਾ। ਨਾਨਕ ਸਤਿਗੁਰ ਸੋਝੀ ਪਾਈ, ਸਚ ਨਾਮ ਨਿਸਤਾਰਾ।
ਭੈਰੋ ਮਹੱਲਾ ਤੀਜਾ। ਕਾਲ ਮਹਿ ਪ੍ਰੇਤ ਜਿਨੀ RAM ਨਾ ਪਛਾਤਾ।
ਇੱਥੇ ਵਿਸਰਾਮ ਲਾਉਣਾ ਹੈ। ਕਾਲ ਮਹਿ ਪ੍ਰੀਤ ਜਿਨੀ RAM ਨਾ ਪਛਾਤਾ, ਜਿਨੀ RAM ਨਹੀਂ ਕਹਿ ਦੇਣਾ, ਜਿਨੀ RAM। ਕਾਲ ਮਹਿ ਪ੍ਰੀਤ ਜਿਨੀ RAM ਨਾ ਪਛਾਤਾ, ਇੱਥੇ ਵਿਸਰਾਮ।
ਸਤਜੁਗ ਪਰਮਹੰਸ ਵਿਚਾਰੀ, ਦੁਆਪੁਰ ਤ੍ਰੇਤੈ ਮਾਨਸ ਵਰਤੈ।
ਇਹ ਦੁਆਪੁਰ ਪੱਪੇ ਔਂਕੜ ਹੈ, ਦੁਆਪਰ ਨਹੀਂ ਕਹਿ ਦੇਣਾ। ਦੁਆਪੁਰ ਤ੍ਰੇਤੈ ਮਾਨਸ ਵਰਤੈ।
ਵਿਰਲੈ ਹਉਮੈ ਮਾਰੀ, ਕਾਲ ਮਹਿ RAM ਨਾਮ ਵਡਿਆਈ। ਜੁਗ ਜੁਗ ਗੁਰਮੁਖ ਏਕੋ ਜਾਤਾ, ਵਿਣ ਨਾਵੈ ਮੁਕਤ ਨਾ ਪਾਈ। ਰਹਾਉ। ਹਿਰਦੈ ਨਾਮ ਲਖੈ ਜਨ ਸਾਚਾ।
ਲਖੈ ਤੇ ਲਾਓ, ਹਿਰਦੈ ਨਾਮ ਲਖੈ ਜਨ ਸਾਚਾ।
ਹਿਰਦੈ ਨਾਮ ਲਖੈ ਜਨ ਸਾਚਾ, ਗੁਰਮੁਖ ਮਨ ਵਸਾਈ। ਆਪ ਤਰੇ ਸਗਲੇ ਕੁਲ ਤਾਰੇ, ਜਿਨੀ RAM ਨਾਮ ਲਿਵ ਲਾਈ। ਮੇਰਾ ਪ੍ਰਭ ਹੈ ਗੁਣ ਕਾ ਦਾਤਾ, ਅਵਗੁਣ ਸ਼ਬਦ ਜਲਾਏ।
ਅਵਗਣ ਸ਼ਬਦ ਨਹੀਂ ਕਹਿਣਾ, ਅਵਗਣ ਤੇ ਯਮਕ ਲੱਗੇਗੀ। ਅਵਗਣ ਸ਼ਬਦ ਜਲਾਏ।
ਅਵਗਣ ਸ਼ਬਦ ਜਲਾਏ। ਜਿਨ ਮਨ ਵਸਿਆ ਸੇ ਜਨ ਸੋਹੇ, ਹਿਰਦੈ ਨਾਮ ਵਸਾਏ।
ਹਿਰਦੈ ਨਾਮ ਵਸਾਏ।
ਘਰ ਦਰ ਮਹਿਲ ਸਤਿਗੁਰੂ ਦਿਖਾਇਆ, ਰੰਗ ਸਿਉ ਰਲੀਆ ਮਾਣੈ। ਜੋ ਕਿਛ ਕਹੈ ਸੋ ਭਲਾ ਕਰ ਮਾਨੈ, ਨਾਨਕ ਨਾਮ ਵਖਾਣੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।